ਬ੍ਰੇਕ ਚੈੱਕ ਮਤਲਬ ਇੱਥੇ ਖੜ ਕੇ ਵੀ ਦੋ ਮਿੰਟ ਪੂਰੇ ਰੁਕਣਾ।
ਦੋ ਜਾਂ ਤਿੰਨ ਮਿੰਟ ਉਹ ਕਰਕੇ ਟਰੱਕ ਚੈੱਕ ਕਰਨਾ ਕਿ ਏਅਰ ਲੀਕ ਤਾਂ ਟਾਇਰ ਕਰ ਪਤਾ ਨਹੀਂ ਖਰਾਬ ਕੋਈ।
ਦੋ ਤੋਂ ਹਾਂ
ਠੀਕ ਆ, ਕਿਉਂਕਿ ਬ੍ਰੇਕ ਚੈੱਕ ਤੋਂ ਬਾਅਦ ਡਾਊਨ ਹਿੱਲ ਹੋਣੀ ਹੁੰਦੀ ਹੈ ਤੇ ਟਰੱਕ ਭੱਜਣਾ ਵੀ ਜੇ ਡਾਊਨ ਹਿੱਲ ਤੇ ਬ੍ਰੇਕ ਨਾ ਲੱਗੇ ਤੇਰੀ ਪ੍ਰੋਬਲਮ ਅੰਦਰੋਂ ਇੱਥੋਂ ਪਤਾ ਲੱਗ ਜੂ।
ਹਾਂ। ਠੀਕ ਹੈ। ਹੂੰ ਹੂੰ ਹੂੰ।
ਠੀਕ ਹੈ ਜੀ, ਤਾਂ ਕਰਕੇ ਇੱਥੇ ਚੈੱਕ ਕਰਕੇ ਪ੍ਰੋਪਰ ਫੇਰ ਤੁਹਾਨੂੰ।
ਇਹ ਇਹ ਕਿ- ਆਪਣੇ ਸਟੇਜ 'ਚ ਕਿੰਨੇ ਵਾਰੀ ਕਿੱਥੇ ਹੋਣਗੇ ਆ ਪੜਾਅ 'ਚ ਆਪਣਾ ਜਿੰਨਾ ਚ ਦੋ ਤਿੰਨ ਵਾਰੀ?
ਇਹ ਦੋ ਦੋ ਤਿੰਨ ਵਾਰੀ, ਦੋ ਵਾਰੀ ਹੋਣੇ ਆਪਾਂ ਨੂੰ।
ਦੋ ਵਾਰੀ ਹੋਣੇ।
ਹੂੰ। ਜਿਹੜੀ ਹਿੱਲ ਦੇ ਉੱਪਰ ਹੀ ਹੁੰਦੀ ਆ।
ਅੱਛਾ ਅੱਛਾ, ਜਿਹੜੀ ਪਹਾੜੀ ਦੇ ਉੱਪਰ ਆ।
ਹਾਂ, ਉਹਦੇ ਬਾਅਦ ਡਾਊਨ ਹੋਣੀ ਹੁੰਦੀ।
ਥੱਲੇ ਨੂੰ ਜਾਣਾ ਹੁਣ ਇਹ ਤੋਂ ਬਾਅਦ ਨਾ।
ਹਾਂ,
ਖੜਦੇ ਖੜਦੇ ਇੱਥੇ ਸਾਰੇ।
ਹੰਡਰਡ ਪਰਸੈਂਟ ਖੜ ਕੇ ਜਾਣਾ, ਖੜ ਕੇ ਚੈੱਕ ਕਰਕੇ ਜਾਣਾ।
ਓਕੇ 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 ਓਕੇ, ਠੀਕ ਹੈ। ਲਓ ਵੀ ਸੱਜਣੋ, ਆਹ ਆ ਗਿਓ। ਕੀ ਆਂਦੇ ਸੀ ਤੁਸੀਂ ਇਮੇਜ
ਆਰਵੀ।
ਆਰਬੀ?
ਆਰਵੀ ਕਹਿੰਦੇ ਆ।
ਉਹ ਆਰਮੀ ਕਹਿੰਦੇ ਸੀਗੇ ਵੀ ਜਾਂਦਾ ਜਿਹੜਾ ਪਿੱਛੇ ਪਾਇਆ ਉਹਤੇ ਸਭ ਕੁਛ ਬਕਾਇਦਾ, ਖਾਣ ਪੀਣ, ਬੈੱਡ ਵਗੈਰਾ ਹੋਰ। ਜਿਹੜਾ ਲੰਮਾ ਸਫ਼ਰ ਤੇ ਟੂਰਿਸਟ ਟੂਰ ਕੱਢਣਾ ਹੁੰਦਾ ਹੈ ਨਾ, ਟੂਰ ਵਾਸਤੇ ਬਣੀ ਹੈ, ਘੁੰਮਣ ਫਿਰਨ ਵਾਸਤੇ ਬਣੀ ਹੈ ਜੀ ਉਹ।
ਹਾਂ, ਬਾਹਰ ਘੁੰਮਣ ਫਿਰਨ ਤੇ ਰਾਤ ਨੂੰ ਇਹਦੇ ਵਿੱਚ ਹੀ ਰਹਿ ਪੈਂਦੇ ਆ।
ਹਾਂ, ਇਹਦੇ 'ਚ ਇੱਥੇ ਵੀ ਰੁਕਣਾ ਰੁਕ ਸਕਦੇ ਆ।
ਬੈੱਡ ਬੁੱਡ ਸਾਰਾ ਕੁਝ ਲੱਗਿਆ ਹੋਇਆ।